ਮੈਂ ਪ੍ਰਭ ਮਿਲਣੇ ਕਾ ਚਾਅ।
ਸਾਡੇ ਆਉਣ ਤੋਂ ਪਹਿਲਾਂ, ਭੇਜਣ ਤੋਂ ਪਹਿਲਾਂ ਸਾਡੇ ਮਾਤਾ ਪਿਤਾ ਨੇ ਦਸਵੇਂ ਦਵਾਰ ਵਿੱਚ ਸਾਡੀ ਖੁਰਾਕ ਇੱਕ ਵਾਰੀ ਰੱਖ ਦਿੱਤੀ। ਸਾਡੇ ਮਨ ਦੀ ਖੁਰਾਕ ਹੈ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ। ਉਹ ਇਹ ਦਸਵੇਂ ਦਵਾਰ ਵਿੱਚ ਰੱਖ ਦਿੱਤੀ। ਤੇ ਇਸ ਦਸਵੇਂ ਦਵਾਰ ਦੇ ਵਿੱਚ ਜਿਹੜਾ ਅੰਮ੍ਰਿਤ ਦਾ ਕੁੰਡ ਭਰ ਕੇ ਰੱਖਿਆ ਹੈ, ਉਹਦੇ ਵਿੱਚੋਂ ਸ਼ਬਦ ਨਹੀਂ ਕੱਢ ਕੇ ਪੀਣਾ ਸੀ। ਜਿਸ ਮਹਾਰਾਜ ਕਹਿੰਦੇ ਨੇ ਅੰਤਰ ਖੁੰਡਾ ਅੰਮ੍ਰਿਤ ਭਰਿਆ ਸਭ ਦੇ ਕਾਢ ਪੀ ਪਨਹਾਰੀ। ਇੱਥੇ ਇੱਕ ਤਾਂ ਅਸੀਂ ਭੁੱਲ ਹੀ ਗਏ ਕਿ ਸਾਡਾ ਦਸਵਾਂ ਦਵਾਰ ਹੈ ਕਿੱਥੇ। ਇੱਕ ਉਸ ਸ਼ਬਦ ਨੂੰ ਭੁੱਲ ਗਏ ਜਿਸ ਰਾਹੀਂ ਕੱਢ ਕੇ ਪੀਣਾ ਸੀ। ਹੁਣ ਇਸੇ ਤਰ੍ਹਾਂ ਜਿਵੇਂ ਆਪਾਂ ਦੇਖੀਏ ਕਿ ਖੂਹ ਵੀ ਮੌਜੂਦ ਹੈ ਔਰ ਉਥੋਂ ਪਾਣੀ ਕੱਢਣ ਦਾ ਬਰਤਨ ਮੌਜੂਦ ਹੈ, ਰੱਸੀ ਹੈ ਨਹੀਂ, ਉਹ ਆਪਾਂ ਨੂੰ ਦੁਕਾਨ ਤੋਂ ਲੈਣੀ ਪੈਂਦੀ। ਇਸੇ ਤਰ੍ਹਾਂ ਫਿਰ ਸਾਨੂੰ ਜਦੋਂ ਅਸੀਂ ਭੁੱਲ ਗਏ, ਇਹ ਜਿਹੜੇ ਸਵਾਸਾਂ ਦਾ ਧਨ ਹੈ, ਜਿਹਨੂੰ ਰਤਨ ਕਿਹਾ, ਮਣ ਕਿਹਾ, ਮੋਤੀ ਕਿਹਾ, ਇਹ ਇਹਨਾਂ ਦੇ ਬਦਲੇ ਹੁਣ ਸਾਨੂੰ ਉਸ ਹੱਟ ਤੋਂ ਨਾਮ ਮਿਲਣਾ ਜਿਸ ਰਾਹੀਂ ਅਸੀਂ ਇਹ ਅੰਮ੍ਰਿਤ ਕੱਢ ਕੇ ਪੀਣਾ। ਉਹ ਨਾਮ ਕਿੱਥੇ ਆ, ਉਹ ਸਾਨੂੰ ਦੱਸ ਦਿੱਤਾ ਵੀ ਉਹ ਨਾਮ ਕਿੱਥੋਂ ਮਿਲੇਗਾ। ਹਰ ਮੰਦਰ ਹਰ ਕਾ ਹਾਟ ਹੈ, ਰੱਖਿਆ ਸਦ ਸਵਾਰ, ਤਿਸੇ ਸੌਦਾ ਏਕ ਨਾਮ, ਗੁਰਮੁਖ ਲੈਣ ਸਵਾਰ। ਹੁਣ ਉਹ ਜਿਹੜਾ ਨਾਮ ਸੀ ਜਿਹਦੇ ਬਦਲ ਲੈਣਾ ਸੀ, ਉਹ ਸਵਾਸ ਅਸੀਂ ਭੁੱਲ ਗਏ ਵੀ ਸਵਾਸ ਕਿੱਥੋਂ ਆ ਰਹੇ ਨੇ ਸਾਨੂੰ, ਅਸੀਂ ਤਾਂ ਵਿਚਾਰਾਂ ਵਿੱਚ ਚਲੇ ਗਏ। ਹੁਣ ਇਸ ਜਿਹੜੇ ਵਿਚਾਰਾਂ ਦਾ ਸਿਸਟਮ ਹੈ, ਅੰਮ੍ਰਿਤ ਵੀ ਮੌਜੂਦ ਹੈ, ਸਾਡੇ ਆਉਣ ਤੋਂ ਪਹਿਲਾਂ ਰੱਖਿਆ ਹੈ, ਜਿਹਨੂੰ ਆਂਹਦੇ ਨੇ ਜੀ ਜਨ ਸਾ ਪਾਸੇ ਕਰ ਪ੍ਰਥਮੇ ਰਿਜ਼ਕ ਸਦਾ ਹੈ। ਅੰਮ੍ਰਿਤ ਰੱਖਿਆ ਹੈ, ਸ਼ਬਦ ਵੀ ਹੈਗਾ ਹੈ, ਲੇਕਿਨ ਜਦੋਂ ਨਿਜ ਮਹਿਲ ਹੀ ਭੁੱਲ ਗਏ ਤੇ ਨਾ ਖੁਰਾਕ ਦਾ ਪਤਾ ਲੱਗਾ ਨਾ ਦੂਸਰੇ ਦਾ, ਸਿਰਫ ਇਹ ਕਾਇਆ ਤੱਕ ਸੀਮਿਤ ਰਹਿ ਗਏ। ਤੇ ਕਾਇਆ ਦੇ ਵਿੱਚ ਆਪਾਂ ਦੱਸ ਦਿੱਤਾ ਬਿਸ਼ਟਾ ਅਸਤਰਕ ਪਰੇਟੇ ਚੰਮ, ਇਹਦੇ ਗੰਦਗੀ ਹੱਡੀਆਂ ਤੇ ਖੂਨ ਲਪੇਟਿਆ, ਹੋਰ ਇਹਦੇ ਕਾਇਆ ਵਿੱਚ ਕੁਛ ਨਹੀਂ, ਚੰਮ ਵਿੱਚ ਹੀ ਇਹ ਲਪੇਟਿਆ। ਇਸ ਕਰਕੇ ਪੌਣ ਤੋਂ ਉੱਪਰ ਸਾਡਾ ਮਹਿਲ ਸੀ, ਜਿੱਥੋਂ ਸਾਡੇ ਅੰਦਰ ਪੌਣ ਸ਼ੁਰੂ ਹੁੰਦੀ ਹੈ, ਇੱਥੋਂ ਪੌਣ ਅੰਦਰ ਜਾ ਕੇ ਹੇਠਾਂ ਤਰਵਾਏ ਨਹੀਂ ਤੋਂ ਚਲੀ ਗਈ, ਉਥੋਂ ਸਾਡਾ ਮਹਿਲ ਸ਼ੁਰੂ ਹੁੰਦਾ। ਉਸ ਮਹਿਲ ਨੂੰ ਅਸੀਂ ਭੁੱਲ ਗਏ, ਦਰਵਾਜ਼ੇ ਭੁੱਲ ਗਏ ਅਸੀਂ।